12 ਵੱਜ ਗਏ, ਕੋਈ ਨਹੀਂ ਆਇਆ।
ਪਿੰਡ ਤੁਹਾਡੇ ਨਾਲ
ਵੋਟਾਂ ਪਾਈਆਂ ਐਮਐਲਏ ਨੂੰ, ਪਰ ਸਾਡੇ ਕੋਲੇ ਕੋਈ ਨਹੀਂ ਪਹੁੰਚਿਆ।
ਐਮਐਲਏ ਇਹਨਾਂ ਕੰਮਾਂ ਨੂੰ ਨਹੀਂ ਉਹਨੇ ਆਪ।
ਉਹਨਾਂ ਨਹੀਂ।
ਪਰ ਪਿੰਡ ਵਾਲਿਆਂ ਨੇ ਸਾਡਾ ਸਹਿਯੋਗ ਬਹੁਤ ਦਿੱਤਾ। ਸਾਡੇ ਬੱਚੇ ਇਸ ਟਾਈਮ ਕੋਠੇ ਤੇ ਬੈਠੇ ਆ, ਕੋਈ ਸੁਰੱਖਿਆ ਨਹੀਂ। ਸਾਰੀ ਰਾਤ ਸਾਡੇ ਜਵਾਕਾਂ ਨੇ ਮੱਛਰ 'ਚ ਕੱਟੀ।
ਬਾਪੂ ਨੇ ਦੱਸਿਆ ਕਿ ਘਰ ਇਹਨਾਂ ਦੇ ਪਾਣੀ ਦੇ ਵਿੱਚ ਆ ਗਏ ਆ ਔਰ 5-5 ਫੁੱਟ ਪਾਣੀ ਆ ਜਿਹੜਾ ਉਹ ਘਰਾਂ ਦੇ ਵਿੱਚ ਖੜਾ ਹੈ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਕਦੇ ਹੜ੍ਹ ਆ ਜਾਂਦਾ, ਕਦੇ ਸੋਕਾ ਮਾਰ ਜਾਂਦਾ, ਪੂਰੀ ਦੁਨੀਆ ਦਾ ਢਿੱਡ ਭਰਦਾ ਭਰਦਾ ਕਿਸਾਨ ਆਪਾ ਹਾਰ ਜਾਂਦਾ। ਅਸੀਂ ਜ਼ਿਲ੍ਹਾ Moga ਦੇ Buttar ਪਿੰਡ ਦੇ ਵਿੱਚ ਮੌਜੂਦ ਆ ਔਰ ਪਿਛਲੇ ਦਿਨਾਂ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈਂਦਾ, 4 ਘੰਟੇ ਬਾਰਿਸ਼ ਹੁੰਦੀ ਹੈ ਔਰ ਬਾਰਿਸ਼ ਤੋਂ ਬਾਅਦ ਆ ਜਿਹੜੇ ਹਾਲਾਤ ਆ ਬਣੇ ਹੋਏ ਆ। 2400 ਤੋਂ 2500 ਕਿੱਲਾ ਜਿਹੜਾ ਝੋਨੇ ਦਾ ਨੁਕਸਾਨ ਹੈਗਾ। ਇੱਥੇ ਪਹਿਲਾਂ ਝੋਨਾ ਲੱਗਿਆ ਹੋਇਆ ਸੀ, ਪਰ ਇੱਥੇ ਹੁਣ ਝੋਨਾ ਤਾਂ ਨਹੀਂ ਦਿਖਾਈ ਦਿੰਦਾ, ਪਰ ਇੱਥੇ ਜਿਹੜਾ ਚਾਰੇ ਪਾਸੇ ਆ ਉਹ ਪਾਣੀ ਦਿਖਾਈ ਦੇ ਰਿਹਾ। ਕਿਸਾਨ ਜਿਹੜਾ 6 ਮਹੀਨੇ ਮਿਹਨਤ ਕਰਦਾ ਹੱਡ ਚੀਰਮੀ, ਚਾਹੇ ਉਹ ਠੰਡ ਹੋਵੇ, ਚਾਹੇ ਉਹ ਜੇਠ ਹਾੜ ਦਾ ਮਹੀਨਾ ਹੋਵੇ, ਕਿਸਾਨ ਨੂੰ ਕੋਈ ਛੁੱਟੀ ਨਹੀਂ ਹੁੰਦੀ, ਕੋਈ ਜਿਹੜੀ ਆਰਜੀ ਤੌਰ ਤੇ ਵੀ ਛੁੱਟੀ ਨਹੀਂ ਹੁੰਦੀ। ਪਰ ਬਾਕੀ ਜੇ ਅਦਾਰਿਆਂ ਦੀ ਗੱਲ ਕਰ ਲਈਏ ਤਾਂ ਛੁੱਟੀਆਂ ਮਹੀਨੇ ਦੇ ਵਿੱਚ 3-4 ਆ ਜਾਂਦੀਆਂ, ਪਰ ਸਭ ਤੋਂ ਵੱਧ ਮਿਹਨਤ ਆ ਜਿਹੜੀ ਉਹ ਕਿਸਾਨ ਦੀ ਹੁੰਦੀ ਆ। ਔਰ Buttar ਦੇ ਸਰਪੰਚ ਸਾਡੇ ਨਾਲ ਨੇ, ਗੱਲਬਾਤ ਕਰਦੇ ਆ ਕੀ ਕਾਰਨ ਹੈ, ਕਿਉਂ ਇੰਨਾ ਪਾਣੀ ਜਮ੍ਹਾਂ ਹੋਇਆ ਇੱਥੇ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਆ ਕੇ ਸਾਡਾ ਹਾਲ ਜਾਣਨ ਆਏ ਹੋ ਤੇ ਦੁਨੀਆ ਪ੍ਰਸ਼ਾਸਨ ਤੱਕ ਪਹੁੰਚਾਉਣ ਲਈ ਤੁਹਾਡੇ ਕੋਲੇ ਆਏ ਹੋ।
ਕੀ ਕਾਰਨ ਆ ਬਾਈ ਇੰਨਾ ਪਾਣੀ ਜਮ੍ਹਾਂ ਹੋਇਆ, 2400 ਤੋਂ 2500 ਕਿੱਲਾ ਝੋਨੇ ਦਾ ਉਹ ਨੁਕਸਾਨਿਆ ਗਿਆ?
ਇਹ ਬਾਈ ਜੀ ਗੱਲ ਇਦਾਂ ਵਾ, ਕੱਲ ਸਵੇਰ ਦੀ ਗੱਲ ਆ, ਤਕਰੀਬਨ 4 ਤੋਂ 4.5 ਘੰਟੇ ਤੱਕ ਮੀਂਹ ਪਿਆ ਠੀਕ ਹੈ, ਉਹਦੇ ਕਰਕੇ ਸਾਰਾ ਪਾਣੀ ਜਮ੍ਹਾਂ ਹੋਇਆ।
ਜੀ।
ਸਾਡੇ ਪਿੰਡ Buttar ਦੇ ਇਹ ਜਿਹੜਾ ਇੱਧਰਲਾ ਏਰੀਆ, ਇਹਦੇ ਉੱਪਰਲੀ ਸਾਈਡ ਆ ਜਾਂਦਾ ਤਖਾਣ ਵੱਧ ਪਿੰਡ, ਦੌਧਰ ਪਿੰਡ, ਮੱਦੋਕੇ ਪਿੰਡ, ਢੁੱਡੀ ਕੇ, ਚੂੜ ਚੱਕ ਤੇ ਡਾਂਗੀਆਂ, ਇਹ ਪਿੰਡਾਂ ਦਾ ਪਾਣੀ ਸਾਰਾ ਸਾਡੇ ਵਾਲੇ ਇੱਧਰ ਆ ਕੇ ਰੋਕਦਾ ਵਾ। ਉਹਦੇ ਕਰਕੇ ਸਾਡਾ 2000 ਤੋਂ 2500 ਕਿੱਲਾ ਅਸੀਂ ਕਹਿ ਰਹੇ ਹਾਂ, ਆਈਡੀਆ ਲਾ ਰਹੇ ਹਾਂ, ਸਾਨੂੰ ਲੱਗਦਾ ਇਦੋਂ ਵੀ ਵੱਧ ਨੁਕਸਾਨ ਆ ਸਾਡਾ।
ਜੀ, ਅੱਛਾ, ਇਦੋਂ ਵੀ ਵੱਧ ਨੁਕਸਾਨ ਹੋ ਸਕਦਾ ਹੈ।
ਹਾਂਜੀ ਹਾਂਜੀ, ਦੇਖੋ ਆ ਤੁਹਾਡੇ ਸਾਹਮਣੇ ਘਰ ਡੁੱਬੇ ਪਏ, ਜਿੰਨੇ ਖੇਤਾਂ 'ਚ ਘਰ ਆ, ਪਸ਼ੂ ਬਾਹਰ ਕੱਢ ਰਹੇ ਆ, ਘਰ ਡੁੱਬ ਗਏ, ਕੰਧਾਂ ਹਿੱਲ ਗਈਆਂ ਤੇ ਕਾਫੀ ਜ਼ਿਆਦਾ ਨੁਕਸਾਨ ਘਰਾਂ ਦਾ ਵੀ ਹੋ ਚੁੱਕਿਆ ਵਾ।
ਜਦੋਂ ਬਾਈ ਪਾਣੀ ਦੀ ਮਾਰ ਪੈਂਦੀ ਹੈ ਤਾਂ ਦੁਬਾਰੇ ਉੱਜੜ ਕੇ ਬਸਣ ਵਾਲੀ ਗੱਲ ਹੋ ਜਾਂਦੀ ਹੈ।
ਹੋ ਜਾਂਦੀ, ਸਾਨੂੰ ਪਤਾ ਵੀ ਹੈ। ਜਦੋਂ ਪਹਿਲਾਂ 4-5 ਸਾਲ ਹੜ੍ਹ ਆਏ ਸੀ ਇੱਧਰ, ਉਦੋਂ ਅਸੀਂ ਪਿੰਡੋਂ ਰਾਸ਼ਨ ਪਾਣੀ ਪੱਤਾ ਮਿੱਟੀ ਸਾਰਾ ਕੁਝ ਲੈ ਕੇ ਜਾਂਦੇ, ਸਾਨੂੰ ਪਤਾ ਸੀ ਉੱਥੇ ਕੀ ਹਾਲਾਤ ਸੀਗੇ। ਅਸੀਂ 15-20 ਦਿਨ ਬਾਅਦ 'ਚ ਮਹੀਨਾ ਜਾਂਦੇ ਰਹੇ ਆ ਤੇ ਉਹੀ ਹਾਲਾਤ ਅੱਜ ਸਾਡੇ ਬਣੇ ਪਏ ਆ। ਸਾਨੂੰ ਪਤਾ ਬਾਅਦ ਚ ਇਹ ਤੋਂ ਉੱਠਣਾ ਕਿੰਨਾ ਔਖਾ ਹੋ ਜਾਂਦਾ ਇਹ ਚੀਜ਼ ਤੋਂ।
ਅੱਛਾ ਬਾਈ, ਝੋਨਾ ਸਾਰੇ ਏਰੀਏ 'ਚ ਲੱਗਿਆ ਹੋਇਆ ਸੀ ਜਾਂ ਝੋਨਾ ਹਜੇ ਲੱਗ ਰਿਹਾ ਸੀ?
ਲੱਗਿਆ ਜੀ, ਬਿਲਕੁਲ ਸਾਰੇ ਏਰੀਆ ਝੋਨਾ ਲੱਗਿਆ ਹੋਇਆ ਸੀਗਾ।
ਬਿਲਕੁਲ ਝੋਨੇ ਦੀ ਬਜਾਂਦ ਖਤਮ ਹੋ ਗਈ ਸੀਗੀ। ਇਹ ਹੁਣ ਜਿਹੜਾ ਪਾਣੀ ਦਾ ਇੱਕ ਬਾਈਪਾਸ ਦਾ ਨਿਕਾਸ ਘੱਟ ਹੋਣ ਦੇ ਕਾਰਨ ਅਸੀਂ ਧੰਨਵਾਦ ਹਾਂ ਸਾਡੇ ਸਰਪੰਚਾਂ ਦਾ ਵੀ ਜਿਹੜੇ ਰਾਤ ਦੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿ ਸਾਡੇ ਅੱਗੇ ਹੋ ਕੇ ਚੱਲ ਰਹੇ ਆ। ਠੀਕ ਆ, ਇਹਨਾਂ ਦਾ ਕੁਝ ਵੀ, ਇਹਨਾਂ ਦਾ ਪੰਚਾਇਤ ਦਾ ਇਸ ਦਾ ਕੋਈ ਵੀ ਦੋਸ਼ ਨਹੀਂ ਇਸ ਦੇ ਵਿੱਚ, ਕਿਉਂਕਿ ਪਾਣੀ ਦੀ ਟੱਕ ਲੱਗ ਗਈ ਹੈ। ਕਿਉਂਕਿ ਪਾਣੀ ਹੁਣ ਜਿਹੜੀਆਂ ਪੁਲੀਆਂ ਉਹ ਚੱਲ ਰਹੀਆਂ, ਪਰ ਪਾਣੀ ਇੰਨਾ ਜ਼ਿਆਦਾ ਕਿ ਉਹ ਪੁਲੀਆਂ ਕਵਰ ਨਹੀਂ ਕਰ ਰਹੀਆਂ।
ਟੱਕ ਸਾਹਮਣੇ ਨੈਸ਼ਨਲ ਹਾਈਵੇ ਬਣਿਆ ਹੋਇਆ, ਇਹਨੇ ਮਾਰ ਪਾਈ ਆ ਵੱਡੀ।
ਬਿਲਕੁਲ ਇਹਨੇ ਮਾਤ ਪਾਈ ਹੈ ਜੀ। ਜਿਹੜਾ ਇਹ ਹਾਈਵੇ ਬਣਿਆ, ਕੋਈ ਅੰਡਰਪਾਸ ਨਹੀਂ ਇਹਦੇ ਵਿੱਚ ਦੀ, ਜਿਹੜਾ ਰੋਡ ਕ੍ਰਾਸ ਪਾਣੀ ਕਰ ਜਾਂਦਾ।
ਤੇ ਪੁਲੀਆਂ ਬਣੀਆਂ ਨਹੀਂ ਹੋਈਆਂ ਥੱਲੇ ਦੀ ਬਾਈ?
ਪੁਲੀਆਂ ਬਣੀਆਂ ਹੋਈਆਂ।
ਪੁਲੀਆਂ ਬਣੀਆਂ ਹੋਈਆਂ ਪਰ ਪੁਲੀਆਂ ਬਹੁਤ ਛੋਟੀਆਂ ਵਾ। ਅੱਗੇ ਕੀ ਹੁੰਦਾ ਸੀ, ਇਹ ਇਸ ਤੋਂ ਪਹਿਲਾਂ ਇੰਨਾ ਪਾਣੀ 1988 ਚ ਆਇਆ ਸੀਗਾ, ਠੀਕ ਹੈ, ਬਜ਼ੁਰਗਾਂ ਦੇ ਦੱਸਣ ਅਨੁਸਾਰ ਉਦੋਂ ਆਇਆ ਸੀ, ਉਦੋਂ ਲਹਿੰਦੇ ਪਾਸੇ Buttar ਦੇ ਸਾਰਾ ਪਾਣੀ ਕ੍ਰਾਸ ਹੁੰਦਾ ਸੀਗਾ। ਹੁਣ ਪੁਲੀਆਂ ਇਹਨਾਂ ਨੂੰ ਜਿਹੜਾ ਰੋਡ ਬਣਿਆ ਜਾਂ ਤਾਂ ਪ੍ਰਸ਼ਾਸਨ ਦੀ ਲਾ ਲਓ, ਕਿਸੇ ਦੀ ਗੱਲ ਲਾ ਲਓ, ਗਲਤੀ ਹੈਗੀ ਆ। ਜਿਹੜੀਆਂ ਪੁਲੀਆਂ ਪਈਆਂ ਹੋਈਆਂ ਉਹ ਪੁਲੀਆਂ ਛੋਟੀਆਂ ਆ, ਪੁਲੀਆਂ ਰਾਹੀਂ ਪਾਣੀ ਬਹੁਤ ਘੱਟ ਨਿਕਲ ਰਿਹਾ। ਗਾਂਹ ਸੇਮ ਆ, ਸੇਮ ਵੀ ਅਸੀਂ ਹੁਣ 10 ਸਾਲ ਬਾਅਦ ਸਫਾਈ ਕਰਾਈ ਸੀ, ਉਹ ਵੀ ਸੇਮ ਫੁੱਲ ਹੋ ਚੁੱਕੀ ਆ।
ਜੀ, ਉਹ ਤੁਸੀਂ ਆਪ ਕਰਵਾਈ ਸੀ ਜਾਂ ਸਰਕਾਰ ਤੌਰ ਤੇ ਹੋਈ?
ਨਹੀਂ, ਪ੍ਰਸ਼ਾਸਨ ਤੋਂ ਕਰਵਾਈ ਸੀ, ਪ੍ਰਸ਼ਾਸਨ ਨੇ, ਸਰਕਾਰ ਨੇ ਕੀਤੀ ਸੀ ਸਫਾਈ, ਠੀਕ ਹੈ ਜੀ। ਤਾਂ ਹੁਣ ਛੱਪੜ ਸੀ ਸਾਡੇ ਉਹ ਵੀ ਫੁੱਲ ਹੋਏ ਪਏ ਆ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਵਾ, ਠੀਕ ਹੈ। ਨਿੱਕੇ ਨਿੱਕੇ ਬੱਚੇ ਅਸੀਂ ਅੱਜ ਸਵੇਰੋਂ ਕੱਢੇ ਆ ਘਰਾਂ ਦੇ ਵਿੱਚੋਂ, ਸੇਫ ਜਗ੍ਹਾ ਤੇ ਪਹੁੰਚਾਏ ਆ, ਠੀਕ ਹੈ ਜੀ। ਤੇ ਅਸੀਂ ਇਹੀ ਕਹਿੰਦੇ ਆ ਜਿਹੜਾ ਰੋਡ ਬਣਿਆ ਇੱਥੇ ਪੁਲ ਬਣੇ ਜਾਂ ਕੋਈ ਐਂਟਰ ਸਿਸਟਮ ਬਣੇ, ਜਿਹੜਾ ਪਾਣੀ ਇੱਥੋਂ ਦੀ ਲੰਘਦਾ ਹੋ ਜਾਏ, ਗਾਂਹ ਤੋਂ ਅਸੀਂ ਮਾਰੇ ਤੋਂ ਬਚ ਸਕੀਏ।
ਜੀ।
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ
ਹੁਣ ਇੱਕ ਉਹ ਦੇਖੋ ਜੀ, ਕਿੱਡੀਆਂ ਕਿੱਡੀਆਂ ਕੋਠੀਆਂ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਆ, ਸਾਰੀਆਂ ਪਾਣੀ ਦੇ ਵਿੱਚ ਉਹ ਘਿਰ ਚੁੱਕੀਆਂ ਤੇ ਉੱਥੇ ਕਿਸੇ ਵੇਲੇ ਕੁਝ ਵੀ ਨੁਕਸਾਨ ਹੋ ਸਕਦਾ ਹੈ, ਮਗਰ ਇਸ ਨੁਕਸਾਨ ਦੀ ਕੌਣ ਭਰਪਾਈ ਕਰੂਗਾ?
ਹੂੰ ਹੂੰ ਜੀ ਜੀ। ਇਹ ਤੁਸੀਂ ਕਹਿੰਦੇ ਹੋ ਵੀ ਮਾਰ 88 ਦੇ ਵਿੱਚ ਪਈ ਸੀ, ਥੋੜੀ ਮਾਰ ਪੈਂਦੀ ਰਹਿੰਦੀ ਆ, ਪਰ ਤੁਸੀਂ ਜਿਵੇਂ ਪਿਛਲੇ ਸਮੇਂ ਦੇ ਵਿੱਚ ਤਤਕਾਲੀ ਸਰਕਾਰਾਂ ਰਹੀਆਂ ਨੇ, ਉਹਨਾਂ ਕੋਲੇ ਤੁਸੀਂ ਇਹ ਮੰਗ ਲੈ ਕੇ ਗਏ ਹੋ ਕਿ ਸਾਨੂੰ ਮਾਰ ਪੈਂਦੀ ਆ ਪਾਣੀ ਦੀ?
ਬਈ। ਬਾਈਪਾਸ ਦੀ ਪ੍ਰੋਬਲਮ, ਬਾਈਪਾਸ ਹੋਵੇ ਤਾਂ ਵੱਡੀ ਹੋਵੇ, ਪੁਲੀਆਂ ਪੈਣ ਜਾਂ ਕੋਈ ਵੀ ਸਿਸਟਮ ਹੋਵੇ, ਉਹਦੇ ਰਾਹੀਂ ਅਸੀਂ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਾਨੂੰ ਖਾਲੀ ਹੱਥ ਹੀ ਰਹਿਣਾ ਪਿਆ।
ਹੁਣ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਾ ਤੁਹਾਡੇ ਕੋਲੇ?
ਹਾਂ, ਸਰਕਾਰ ਦੇ ਨੁਮਾਇੰਦੇ ਤਾਂ ਪਹੁੰਚੇ ਆ, ਰਾਤ ਵੀ ਐਮਐਲਏ ਸਾਹਿਬ ਸੰਪਰਕ 'ਚ ਆ, ਜ਼ਿਲ੍ਹਾ ਪ੍ਰਧਾਨ ਵੀ ਰਾਤ ਆਏ ਸੀ ਤੇ ਪੁਲਿਸ ਪ੍ਰਸ਼ਾਸਨ ਵੀ ਰਾਤ ਵੀ ਆਇਆ ਸਾਡੇ ਕੋਲ, ਸੁਬਾਹ ਦਾ ਵੀ ਫਿਰਦਾ ਵਾ, ਉਹਨਾਂ ਨੂੰ ਬਕਾਇਦਾ ਮੁਲਾਜ਼ਮ ਡਿਊਟੀਆਂ ਲਾਈਆਂ, ਇੱਥੇ ਹੀ ਬੈਠੇ ਮੁਲਾਜ਼ਮ ਵੀ ਉਹ, ਤੇ ਪ੍ਰਸ਼ਾਸਨ ਦਾ ਤਾਂ ਸਾਥ ਮਿਲ ਰਿਹਾ, ਪਰ ਜਿਹੜੀ ਇਹ ਆਪਾਂ ਕੁਦਰਤੀ ਮਾਰ ਹੈ, ਇਹਦੇ ਮੂਹਰੇ ਕੀ ਕਰ ਸਕਦੇ ਆ?
ਪਰ ਉਹ ਕਰ ਨਹੀਂ ਸਕਦਾ।
ਇੱਕ ਵਾਰੀ ਤਾਂ ਹੁਣ ਪਾਣੀ ਜਮ੍ਹਾਂ ਹੋ ਗਿਆ, ਇਹਦਾ ਹੱਲ ਆ ਤਾਂ ਅੱਗੇ ਤੋਂ ਇਹਦਾ ਨੁਕਸਾਨ ਜ਼ਿਆਦਾ ਨਾ ਹੋਵੇ, ਉਹਦਾ ਹੱਲ ਕੱਢਿਆ ਜਾਵੇ।
ਜੀ।
ਅੱਜ ਆਪਾਂ ਕਿਸੇ ਨੂੰ ਬਦਨਾਮ ਕਰੀ ਜਾਵਾਂਗੇ, ਇੱਦਾਂ ਕਰੀ ਜਾਵਾਂਗੇ, ਉਹ ਗੱਲਾਂ ਛੱਡ ਕੇ ਆਪਾਂ ਕੱਲ੍ਹ ਬਾਰੇ ਸੋਚੀਏ, ਕੱਲ੍ਹ ਇਹ ਚੀਜ਼ ਤੋਂ ਬਚਿਆ ਜਾ ਸਕੇ।
ਹੂੰ ਹੂੰ। ਤਾਂ ਘਰ ਸਾਹਮਣੇ ਮਕਾਨ ਬਣਾਏ ਹੋਏ ਆ, ਇੱਥੇ ਖੇਤਾਂ ਦੇ ਵਿੱਚ ਆ, ਖੇਤਾਂ 'ਚ ਪਾਣੀ ਖੜਾ ਔਰ ਮਕਾਨ ਆ ਜਿਹੜੇ ਖੇਤਾਂ ਦੇ ਵਿੱਚ ਬਣੇ ਹੋਏ ਆ, ਸਾਹਮਣੇ ਕੋਠੀਆਂ ਬਣੀਆਂ ਹੋਈਆਂ ਔਰ ਮਕਾਨ ਬਣੇ ਹੋਏ ਆ ਤੇ ਬੀਬੀਆਂ ਜਿਹੜੀਆਂ, ਚਾਹੇ ਉਹ ਬੀਬੀਆਂ ਹੋਣ ਜਾਂ ਘਰ ਦੇ ਜਿਹੜੇ ਮਰਦ ਹੋਣ, ਉਹ ਘਰਾਂ ਦੇ ਵਿੱਚੋਂ ਪਾਣੀ ਆ ਜਿਹੜੇ ਉਹ ਬਾਹਰ ਕੱਢ ਰਹੇ ਆ। ਪਰ ਸਥਿਤੀ ਇਹ ਆ, ਪਿਛਲੀਆਂ ਸਮੇਂ ਦੇ ਵਿੱਚ, ਤਤਕਾਲੀ ਸਮੇਂ ਦੇ ਵਿੱਚ ਸਰਕਾਰਾਂ ਰਹੀਆਂ ਨੇ ਔਰ ਸਥਾਨਕ ਲੋਕਾਂ ਦਾ ਕਹਿਣਾ ਕਿ ਅਸੀਂ ਮੰਗ ਆ ਜਿਹੜੀ ਉਹਨਾਂ ਐਮਐਲਏ ਤੱਕ ਜਾਂ ਉਹਨਾਂ ਮੰਤਰੀਆਂ ਤੱਕ ਲਿਜਾਂਦੇ ਰਹੇ ਆ, ਪਰ ਉਹ ਹਜੇ ਮਸਲਾ ਜਿਹੜਾ ਉਹ ਹੱਲ ਨਹੀਂ ਹੋਇਆ। ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਇਹ ਸਾਡੇ ਅੱਜ ਜਿਹੜੀ ਪਾਣੀ ਦੀ ਮਾਰ ਪਈ ਆ, ਕਿਸਾਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ। ਕਿਸਾਨਾਂ ਦੇ ਨਾਲ ਗਰੀਬ ਪਰਿਵਾਰਾਂ ਦੇ ਜਿਹੜੇ ਘਰ ਨੇ, ਉਹਨਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ। ਅਸੀਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਹੁਣ ਰੋਡ ਬਣ ਚੁੱਕਿਆ, ਇਹ ਤਾਂ ਬਣ ਹੀ ਚੁੱਕਿਆ, ਇਹਦੇ ਥੱਲੇ ਕੋਈ ਪੁਲੀਆਂ ਦੇ ਕੇ ਅੱਗੇ ਤੋਂ ਜੇ ਕੋਈ ਇੱਦਾਂ ਦਾ ਮੀਂਹ ਜ਼ਿਆਦਾ ਪੈਂਦਾ ਜਾਂ ਬਾੜ੍ਹ ਆਉਂਦੀ ਆ ਤੇ ਪਾਣੀ ਕ੍ਰੋਸ ਹੋਵੇ, ਕ੍ਰੋਸ ਹੋਵੇ ਤੇ ਕਿਸਾਨਾਂ ਦੀ ਬਚਤ ਹੋ ਸਕੇ।
ਜੀ।
ਹੁਣ ਕਿਸਾਨ ਆ ਵਿਚਾਰੇ, ਇਹ ਤਕਰੀਬਨ ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਨੇ ਤੇ ਜਿਹੜਾ ਇਹਨਾਂ ਦਾ ਹੁਣ ਨੁਕਸਾਨ ਹੋ ਗਿਆ, ਆਹ ਮਕਾਨ ਵੀ ਮੇਰੇ ਹਿਸਾਬ ਨਾਲ ਜੇ ਪਾਣੀ ਇੱਦਾਂ ਖੜਾ ਰਿਹਾ ਤੇ ਪਟਨੇ ਸ਼ੁਰੂ ਹੋ ਜਾਣੇ ਨੇ।
ਮੈਂ ਕਹਿੰਦਾ ਜੇ 5-7 ਦਿਨ ਪਾਣੀ ਖੜਾ ਰਿਹਾ ਤਾਂ ਤਰੇੜਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜੀਆਂ ਸਾਡੀਆਂ ਪੰਚਾਇਤਾਂ ਨੇ, ਉਹ ਹਮੇਸ਼ਾ ਇਹਨਾਂ ਦੇ ਨਾਲ ਨੇ। ਠੀਕ ਆ, ਅਸੀਂ ਇਹਨਾਂ ਦਾ ਹਾਲ ਚਾਲ ਪੁੱਛ ਰਹੇ। ਸਾਡੇ ਇੱਧਰ ਮੈਂ ਭੁੱਲੇ ਪੱਤੀ ਤੋਂ ਸਰਪੰਚ ਆ ਤੇ ਇੱਧਰੋਂ ਵੀ ਕੱਲ੍ਹ ਹਾਲ ਚਾਲ ਪੁੱਛਿਆ, ਛੱਪੜ ਦਾ ਜਾ ਕੇ ਜਾਇਜ਼ਾ ਲਿਆ, ਪਾਣੀ ਦੇ ਨਿਕਾਸ ਦਾ ਪ੍ਰਬੰਧ ਕੀਤਾ।
ਜੀ।
ਉੱਧਰ ਪਾਣੀ ਦੀ ਮਾਰ ਥੋੜ੍ਹੀ ਜਿਹੀ ਘੱਟ ਆ, ਇੱਧਰ ਪਾਣੀ ਦੀ ਮਾਰ ਜ਼ਿਆਦਾ ਹੋ ਰਹੀ ਹੈ। ਤੇ ਇਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਾਥ ਦੇਵੇ ਪ੍ਰਸ਼ਾਸਨ, ਤਾਂ ਕਿ ਜਿਹੜਾ ਵੀ ਨੁਕਸਾਨ ਹੋ ਗਿਆ ਉਹਦਾ ਕੋਈ ਮੁਆਵਜ਼ੇ ਦੇ ਰੂਪ ਦੇ ਵਿੱਚ ਜਾਂ ਕਿਵੇਂ ਕਿਸਾਨਾਂ ਨੂੰ ਜਾਂ ਘਰਾਂ ਦਾ ਕੋਈ ਨੁਕਸਾਨ ਹੋ ਗਿਆ ਤੇ ਸਰਕਾਰ ਨਾਲ ਇਸ ਗੱਲ ਦੀ ਜ਼ਿੰਮੇਵਾਰੀ ਲਵੇ ਕਿ ਉਹ ਨਾਲ ਸਾਡੇ MLA ਸਾਹਿਬ ਨਾਲ ਤੇ ਪਾਰਟੀ ਦੇ ਪ੍ਰਧਾਨ ਨਾਲ ਸਾਰਿਆਂ ਨਾਲ ਗੱਲਬਾਤ ਹੋ ਚੁੱਕੀ ਹੈ।
ਜੀ।
ਜ਼ਿਲ੍ਹਾ ਪ੍ਰਧਾਨ ਨਾਲ ਵੀ ਭਰੋਸਾ ਦਵਾਇਆ ਤੇ ਪੰਚਾਇਤਾਂ ਵੀ ਨਾਲ ਨੇ, ਪ੍ਰਸ਼ਾਸਨ ਵੀ ਨਾਲ ਸਾਡਾ ਸਾਥ ਦੇਊਗਾ ਤਾਂ ਅਸੀਂ ਇਸ ਗੱਲ ਨੂੰ ਜਲਦੀ ਨਜਿੱਠਣ ਦੇ ਵਿੱਚ ਕਾਮਯਾਬ ਹੋਵਾਂਗੇ।
ਭਰੋਸਾ ਭਰੋਸਾ ਦਵਾਇਆ ਉਹਨਾਂ ਨੇ? ਜੀ।
ਪਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਹੁਣ ਇਹ ਮੀਂਹ ਨੂੰ ਰੋਕੇ ਤੇ ਇਹਨੂੰ ਅਸੀਂ ਪਹਿਲਾਂ ਸੰਭਾਲੀਏ।
ਅੱਛਾ ਬਾਈ, ਤੁਸੀਂ ਠੇਕੇ ਦੀ ਗੱਲ ਕਰ ਰਹੇ ਸੀ, ਠੇਕੇ ਤੇ ਲੈ ਕੇ ਉਹ ਤੁਸੀਂ ਵੀ ਠੇਕੇ ਤੇ ਵਾਹਣ ਲਿਆ ਸੀਗਾ, ਇੱਧਰ ਕਿੰਨਾ ਦੀ ਜ਼ਮੀਨ ਇੱਧਰ ਪੈਂਦੀ ਹੈ?
ਬਿਲਕੁਲ ਕਿਸਾਨ ਭਰਾਵਾਂ ਦਾ ਜੀ ਠੇਕੇ ਦੇ ਉੱਤੇ ਵਾਹਣ ਹੈ ਤੇ ਇਸ ਕਰਕੇ ਹੁਣ ਨਵੀਂ ਨਵੀਂ ਫਸਲ ਕਾਸ਼ਤ ਕੀਤੀ ਸੀਗੀ ਜੀ, ਝੋਨਾ ਬਿਲਕੁਲ ਲੱਗ ਕੇ ਕੰਪਲੀਟ ਹੋ ਗਿਆ ਸੀਗਾ ਤੇ ਪਰ ਹੁਣ ਤਾਂ ਕੁਝ ਨਜ਼ਰ ਹੀ ਨਹੀਂ ਆਉਂਦਾ ਇਸ ਦੇ ਵਿੱਚ ਸਾਨੂੰ।
ਇੱਥੋਂ ਕਿਸਾਨ ਨੂੰ ਕਦੇ ਸੋਕਾ ਮਾਰ ਜਾਂਦਾ, ਕਦੇ ਹੜ੍ਹ ਮਾਰ ਜਾਂਦੇ ਆ। ਪਿਛਲੇ 2 ਸਾਲ ਪਹਿਲਾਂ ਵੀ ਹੜ੍ਹ ਦੁਆਬੇ ਏਰੀਏ ਦੇ ਵਿੱਚ ਆਏ, ਇੱਧਰ ਮਾਲਵੇ ਏਰੀਏ ਦੇ ਵਿੱਚ ਵੀ ਆਏ, ਪਰ ਇੱਥੋਂ ਕਿਸਾਨ ਨੂੰ ਉੱਠਣਾ ਬੜਾ ਔਖਾ, ਬੜੇ ਸਾਲ ਲੱਗ ਜਾਂਦੇ ਆ।
ਹਾਂਜੀ, ਇਹ ਤਾਂ ਗੱਲ ਹੈਗੀ ਆ ਜੀ, ਪਰ ਅਸੀਂ ਤਾਂ ਬਜ਼ੁਰਗਾਂ ਕੋਲੋਂ ਹੀ ਸੁਣਦੇ ਹਾਂ। 88 ਵੇਲੇ ਇੰਨਾ ਪਾਣੀ ਆਇਆ ਸੀਗਾ, ਉਸ ਤੋਂ ਬਾਅਦ ਇੰਨਾ ਪਾਣੀ ਅੱਜ ਆਇਆ ਹੈ। ਮੀਂਹ ਕੱਲ੍ਹ ਲਗਾਤਾਰ 4 ਘੰਟੇ ਬਹੁਤ ਤੇਜ਼ੀ ਨਾਲ ਆਇਆ ਤੇ ਉਹ ਮੀਂਹ ਨੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਹੁਣ ਜ਼ਮੀਨਾਂ ਜਿਹੜੀਆਂ ਠੇਕੇ ਤੇ ਨੇ ਜਾਂ ਉਹਨਾਂ ਦੀ ਭਰਾਵਾਂ ਨੇ ਠੇਕੇ ਤੇ ਜ਼ਮੀਨਾਂ ਦਿੱਤੀਆਂ ਹੋਈਆਂ ਨੇ, ਉਹ ਵੀ ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਉਹਨਾਂ ਦੀ ਜਾਂ ਠੇਕਾ ਘਟਾ ਕੇ ਜਾਂ ਕਿਸੇ ਤਰੀਕੇ ਨਾਲ ਮਦਦ ਕਰਨਾ ਚਾਹੁੰਦੇ, ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਜ਼ਮੀਨਾਂ ਠੇਕੇ ਦਿੱਤੀਆਂ ਹੋਈਆਂ।
ਜਿਹੜਾ ਪੂਰਾ ਠੇਕਾ ਸੀ, ਅੱਧਾ ਠੇਕਾ ਲੈ ਲੈਣ ਉਹ।
ਹਾਂ, ਕੁਛ ਨਾ ਕੁਛ ਉਹ ਜਿਹੜੇ ਕਿਸਾਨ ਨੇ ਉਹਨਾਂ ਨੂੰ ਮਾਫ ਕੀਤਾ ਜਾਵੇ ਤਾਂ ਕਿ ਇਹ ਵੀ ਅੱਗੇ ਤੋਂ ਆਪਣਾ ਵਧੀਆ ਖੇਤੀ ਕਰਕੇ ਆਪਦੇ ਬੱਚਿਆਂ ਨੂੰ ਪਾਲ ਸਕਣ, ਆਪਣਾ ਪਰਿਵਾਰ ਚਲਾ ਸਕਣ।
ਜੀ, ਤਾਂ ਜ਼ਿਲ੍ਹਾ ਮੋਗੇ ਦਾ Buttar ਪਿੰਡ ਹੈ ਔਰ ਕਈ ਤਿੰਨ ਚਾਰ ਪਿੰਡਾਂ ਦੀ ਜ਼ਮੀਨ ਆ ਜਿਹੜੀ ਉਹ ਇਹ ਪਾਣੀ ਦੇ ਮਾਰ ਦੇ ਹੇਠ ਹੈ। ਬਾਬੂ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਇੱਥੇ ਏਰੀਏ ਦਾ?
ਨੁਕਸਾਨ ਤਾਂ ਜੀ ਬਹੁਤ ਜ਼ਿਆਦਾ ਆ ਜੇ ਆਪਾਂ ਝੋਨਿਆਂ ਦੇ ਲੈਵਲ ਤੇ ਆਖੀਏ ਤਾਂ, ਪਰ ਜਿਹੜਾ ਘਰਾਂ ਦੇ ਹਾਲਾਤ ਆ, ਸਾਡੇ ਆਪ ਦੇ ਘਰ ਬੈਕ ਸਾਈਡ ਤੇ, ਇਹ ਸਾਡੇ ਤਕਰੀਬਨ ਡਿੱਗਣ ਵਾਲੇ ਆ, ਇੱਕ ਦੋ ਕਮਰੇ ਆ ਡਿੱਗ ਪਏ।
ਜੀ ਅੱਛਾ, ਡਿੱਗ ਪਏ?
ਹਾਂ, ਡਿੱਗ ਪਏ। ਬੱਚੇ ਸਾਡੇ ਇਸ ਟਾਈਮ ਦੇਖ ਸਕਦੇ ਆ ਤੁਸੀਂ ਕੋਠੇ ਤੇ ਆ। ਉਹ ਮੇਰਾ ਘਰ ਆ, ਬੱਚੇ ਮੇਰੇ ਕੋਠੇ ਤੇ ਬੈਠੇ।
ਤੁਹਾਡਾ ਘਰ ਆ ਗਿਆ ਇਹ?
ਹਾਂਜੀ, ਘਰ।
ਜਿਹੜੇ ਪਸ਼ੂ ਵੀ ਵਿੱਚ ਖਾਲਸਾ ਜੀ ਰੱਖੇ ਹੋਣਗੇ?
ਖੜੇ ਆ ਜੀ, ਆ ਪਿੰਡ ਵਾਲੇ ਆਏ ਆ, ਸਹਿਯੋਗ ਦਿੰਦੇ ਆ, ਪਸ਼ੂਆਂ ਨੂੰ ਖੋਲ੍ਹਣ ਨੂੰ ਤਿਆਰ ਖੜੇ ਆ ਇਹ। ਤਕਰੀਬਨ ਸਾਨੂੰ ਆਏ ਸੀ ਵੀ ਲੈਵਲ ਘੱਟ ਜੇ, ਲੈਵਲ ਵੱਧਦਾ ਜਾਂਦਾ।
ਕਿੰਨਾ ਕੁ ਫੁੱਟ ਪਾਣੀ ਖੜਾ? ਮੈਂ 3-3 4-4 ਫੁੱਟ ਦਾ ਪਾਣੀ ਖੜਾ ਹੋਊ ਹੁਣ ਵੀ।
ਸਾਡੇ ਘਰੇ ਤਾਂ ਜੀ 5 ਫੁੱਟ ਦੇ ਏੜ ਗੇੜ 'ਚ ਹੀ ਆ ਹਾਂ ਜੀ, ਪਸ਼ੂ ਅੱਧੇ ਅੱਧੇ ਡੁੱਬੇ ਵੇ ਆ, ਬੱਚੇ ਨਿੱਕੇ ਨਿੱਕੇ ਪਸ਼ੂ ਦੇ ਖੁਰਲੀਆਂ ਦੇ ਉੱਤੇ ਬੈਠੇ ਆ।
ਜੀ।
ਹਾਂਜੀ।
ਉਹਨਾਂ ਨੂੰ ਫਿਰ ਕਿਵੇਂ ਰੈਸਕਿਊ ਕੀਤਾ ਜਾਊਗਾ? ਕੋਈ ਕਿਸ਼ਤੀ ਦੇ ਰਾਹੀਂ ਤੁਸੀਂ ਬਾਹਰ ਕੱਢੋ?
ਇਹ ਦੇਖੋ ਪਿੰਡ ਵਾਲੇ ਲੱਗੇ ਵੇ ਜੀ, ਇਹਨਾਂ ਨੇ ਮਾੜਾ ਮੋਟਾ ਕਰਨਗੇ ਆਪਦਾ, ਜਿਵੇਂ ਲੋਟ ਆਊਗਾ ਵਿਚਾਰੇ ਕੱਢਣਗੇ। ਬਹੁਤ ਸ਼ਾਬਾਸ਼ ਜੀ, ਧੰਨਵਾਦ ਆ ਨੇ ਅਸੀਂ ਪਿੰਡ ਵਾਲਿਆਂ ਦਾ।
ਜੀ। ਝੋਨਾ ਬਾਈ ਤੁਸੀਂ ਲਾਇਆ ਸੀਗਾ, ਹੁਣ ਆਸਾਂ ਹੁੰਦੀਆਂ ਨੇ, ਉਮੀਦਾਂ ਹੁੰਦੀਆਂ ਨੇ, ਸੱਧਰਾਂ ਹੁੰਦੀਆਂ ਨੇ ਪਰਿਵਾਰ ਨੂੰ ਲੈ ਕੇ ਜਾਂ ਪਰਿਵਾਰ ਦੇ ਭਵਿੱਖ ਨੂੰ ਲੈ ਕੇ, ਲੱਗਦਾ ਕਿ ਉਹ ਹੁਣ ਬਹੁਤ ਦੂਰ ਪਿੱਛੇ ਹਟਦੀਆਂ ਜਾ ਰਹੀਆਂ ਨੇ?
ਝੋਨੇ ਵਾਲੀ ਤਾਂ ਸਾਨੂੰ ਜੀ ਆਸ ਹੈ ਨਹੀਂਗੀ, ਸਾਨੂੰ ਤਾਂ ਆਪਦੇ ਰਹਿਣ ਦੀ ਆਸ ਵਾਲੀ ਗੱਲ ਆ ਜੀ। ਜਿੰਨੇ ਘਰ ਆ ਵਾਲਾ ਤਾਂ ਸਾਨੂੰ ਆਸ ਮੁੱਕ ਗਈ ਹੈ, ਉਹ ਤਾਂ ਖਤਮ ਹੈ, ਉਹ ਤਾਂ ਸਾਡੀ ਕੋਈ ਆਸ ਹੈ ਨਹੀਂ ਵੀ ਸਾਨੂੰ ਕੁਝ ਮਿਲ ਜੂ।
ਝੋਨਾ ਬਿਲਕੁਲ ਖਤਮ ਹੋ ਚੁੱਕਿਆ।
ਸਾਨੂੰ ਤਾਂ ਆਪਦੇ ਰਹਿਣ ਵਾਲਾ ਗੱਲ ਆ, ਆਪਦੇ ਸਮਾਨ ਚੱਕਣ ਦੀ ਫਿਕਰ ਪਿਆ ਵਾ, ਅਸੀਂ ਕਿਸੇ ਦੇ ਘਰੇ ਰਹਿਣ ਨੂੰ ਤਿਆਰ ਹੋਏ ਪਏ ਆ। ਮਜਬੂਰ ਆਏ ਮੈਂ।
ਬਾਈ, ਬਾਪੂ ਨੇ ਕਿਹਾ ਕਿ ਝੋਨਾ ਤਾਂ ਬਿਲਕੁਲ ਖਤਮ ਆ, ਆਪਾਂ ਅਗਲੀ ਫਸਲ ਤੇ ਜਾ ਕੇ ਕਹਾਣੀ ਜਿਹੜੀ ਖੜ ਗਈ ਆ, ਪਰ ਤੁਸੀਂ ਪਿੰਡ ਪੱਧਰ ਤੇ ਜਾਂ ਪੰਚਾਇਤ ਪੱਧਰ ਤੇ ਮਤਾ ਪਾ ਕੇ ਐਮਐਲਏ ਸਾਹਿਬ ਕੋਲ ਜਾਂ ਐਮਐਲਏ ਸਾਹਿਬ ਫਿਰ ਸਰਕਾਰ ਤੱਕ ਪਹੁੰਚ ਕਰਨਗੇ ਕਿ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ?
ਨਹੀਂ, ਜ਼ਰੂਰ ਜੀ, ਅਸੀਂ ਸਰਕਾਰ ਨਾਲ, ਸਰਦਾਰ ਮਨਜੀਤ ਸਿੰਘ ਬਿਲਾਸਪੁਰ ਸਾਡੇ ਐਮਐਲਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਸਰਕਾਰ ਤੱਕ ਵੀ ਇਹ ਕਿਸਾਨਾਂ ਦਾ ਸੁਨੇਹਾ ਪਹੁੰਚਾਵਾਂਗੇ ਕਿ ਕਿਸਾਨਾਂ ਨੂੰ ਇਹਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ। ਤੇ ਪਿੰਡ ਦੇ ਵਿੱਚ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਠੇਕੇ ਤੇ ਦਿੱਤੀਆਂ ਹੋਈਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਾਂਗੇ ਕਿ ਜਿਹੜੇ ਪਰਿਵਾਰ ਜ਼ਮੀਨ ਠੇਕੇ ਤੇ ਲੈ ਕੇ ਵਾਹੀ ਕਰ ਰਹੇ ਨੇ ਤੇ ਉਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਘਟਾ ਕੇ ਲਏ ਜਾਣ ਤਾਂ ਕਿ ਉਹਨਾਂ ਨੂੰ ਇਸ ਗੱਲ ਦੀ ਸਹੂਲਤ ਮਿਲ ਸਕੇ, ਉਹ ਵੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਤੇ ਜਾਂ ਖੇਤੀ ਨੂੰ ਵਧੀਆ ਤਰੀਕੇ ਨਾਲ ਕਰ ਸਕਣ, ਨਹੀਂ ਤਾਂ ਉਹ ਮਾਰੇ ਜਾਣਗੇ ਬਿਲਕੁਲ। ਤੇ ਪੰਚਾਇਤਾਂ ਨਾਲ ਨੇ, ਪਰ ਨਗਰ ਨੂੰ ਵੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜ਼ਰੂਰ ਸਹਿਯੋਗ ਦਿਓ ਤਾਂ ਕਿ ਇਸ ਪਾਣੀ ਦੀ ਜੋ ਮਾਰ ਪਈ ਹੈ, ਇਹਨੂੰ ਅਸੀਂ ਨਜਿੱਠਣ ਵਿੱਚ ਕਾਮਯਾਬ ਹੋਈਏ।
ਜੀ।
ਹਾਂਜੀ।
ਤਾਂ ਪਿੰਡ ਪੱਧਰ ਤੇ ਸਹਿਯੋਗ ਆ ਜਿਹੜੇ ਪਿੰਡ ਦੇ ਲੋਕਾਂ ਵੱਲੋਂ ਕੀਤਾ ਜਾ ਰਿਹਾ। ਚਾਹੇ ਬਾਪੂ ਨੇ ਦੱਸਿਆ ਕਿ ਘਰ ਇਹਨਾਂ ਦੇ ਪਾਣੀ ਦੇ ਵਿੱਚ ਆ ਗਏ ਆ ਔਰ 5-5 ਫੁੱਟ ਪਾਣੀ ਆ ਜਿਹੜਾ ਉਹ ਘਰਾਂ ਦੇ ਵਿੱਚ ਖੜਾ ਹੈ। ਔਰ ਝੋਨੇ ਦੀ ਗੱਲ ਕਰ ਲਈਏ, ਝੋਨੇ ਦੀ ਫਸਲ ਆ ਜਿਹੜੀ ਇਸ ਵਾਰ ਤਾਂ ਬਿਲਕੁਲ ਖਤਮ ਹੋ ਗਈ ਆ। ਕਹਾਣੀ ਆ ਜਿਹੜੀ ਅਗਲੀ ਫਸਲ ਦੀ ਹਾੜੀ ਦੀ ਫਸਲ ਤੇ ਜਾ ਕੇ ਖੜ ਗਈ ਆ। ਕਿਸਾਨ ਬੜੀ ਮਿਹਨਤ ਦੇ ਨਾਲ ਆਪਣੇ ਪਰਿਵਾਰ ਨੂੰ ਪਾਲਦਾ। ਜਿਹੜਾ ਕਿਸਾਨ ਦਾ ਜੀਵਨ ਚੱਕਰ ਹੁੰਦਾ, ਫਸਲੀ ਚੱਕਰ ਹੁੰਦਾ, ਜਾਂ ਤਾਂ ਉਹ ਪਸ਼ੂਆਂ ਤੇ ਖੜਾ ਹੁੰਦਾ ਜਾਂ ਉਹ ਫਸਲ ਦੇ ਆਲੇ ਦੁਆਲੇ ਘੁੱਕਦਾ ਹੁੰਦਾ। ਪਰ ਫਸਲ ਨੂੰ ਵੱਡੀ ਮਾਰ ਪੈ ਗਈ ਆ। ਉੱਥੇ ਪਸ਼ੂ ਆ ਜਿਹੜੇ 5-5 ਫੁੱਟ ਡੂੰਘੇ ਪਾਣੀ ਦੇ ਵਿੱਚ ਡੁੱਬੇ ਖੜੇ ਆ। ਤਾਂ ਇੱਥੇ ਜਿਹੜਾ ਕੁਦਰਤੀ ਮਾਰ ਪਈ ਆ, ਕੁਦਰਤ ਨੂੰ ਮਾਪਿਆ ਨਹੀਂ ਜਾ ਸਕਦਾ। ਕੁਦਰਤ ਨੂੰ ਮਾਪਣ ਦੇ ਲਈ ਕੋਈ ਪੈਮਾਨਾ ਨਹੀਂ ਬਣਿਆ ਕਿ ਪੈਮਾਨਾ ਲਾ ਕੇ ਕੁਦਰਤ ਨੂੰ ਮਾਪਿਆ ਜਾ ਸਕੇ। ਪਰ ਇੱਥੇ ਸਰਕਾਰਾਂ ਨੂੰ ਵਫਾ ਕਰਨੀ ਪੈਣੀ ਹੈ। ਇੱਥੇ ਮੌਜੂਦਾ ਪੰਚਾਇਤਾਂ ਦਾ ਕਹਿਣਾ, ਸਾਬਕਾ ਪੰਚਾਇਤਾਂ ਦਾ ਵੀ ਕਹਿਣਾ ਕਿ ਅਸੀਂ ਮਤਾ ਪਾ ਕੇ ਦੇਵਾਂਗੇ ਐਮਐਲਏ ਦੇ ਕੋਲ, ਐਮਐਲਏ ਜਿਹੜਾ ਅੱਗੇ ਮੰਗ ਰੱਖਣਗੇ ਕਿ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। 2400 ਤੋਂ ਲੈ ਕੇ 2500 ਕਿੱਲੇ ਦਾ ਨੁਕਸਾਨ ਆ ਜਿਹੜਾ ਉਹ ਝੋਨੇ ਦਾ ਹੋਇਆ। ਔਰ ਸਥਾਨਕ ਲੋਕਾਂ ਦੇ ਦੱਸਣ ਦੇ ਮੁਤਾਬਕ ਇਹ ਵੀ ਤਸਵੀਰ ਸਾਹਮਣੇ ਆ ਸਕਦੀ ਹੈ ਕਿ ਨੁਕਸਾਨ ਆ ਜਿਹੜਾ ਇਸ ਤੋਂ ਵੱਧ ਹੋਵੇ। ਸਮੇਂ-ਸਮੇਂ ਤੇ ਕਿਸਾਨ ਨੂੰ ਜਿਹੜੀ ਵੱਡੀ ਮਾਰ ਪੈਂਦੀ ਹੈ, ਚਾਹੇ ਉਹ ਕੁਦਰਤੀ ਆਫਤਾਂ ਦੀ ਗੱਲ ਹੋਵੇ, ਕਦੇ ਸੋਕਾ ਮਾਰ ਜਾਂਦਾ, ਕਦੇ ਹੜ੍ਹ ਮਾਰ ਜਾਂਦੇ ਆ, ਔਰ ਕਦੇ ਸਰਕਾਰਾਂ ਜਿਹੜੀਆਂ ਕਿਸਾਨ ਦੀ ਮਿਹਨਤ ਦੇ ਨਾਲ ਵਫਾ ਨਹੀਂ ਕਰਦੀਆਂ। ਪਰ ਕਿਸਾਨੀ ਬਚੂ ਕਿਵੇਂ, ਕਿਵੇਂ ਇੱਥੋਂ ਕਿਸਾਨੀ ਉੱਠੂਗੀ, ਇਹ ਸਮੇਂ ਦੇ ਗਰਭ ਦੇ ਵਿੱਚ ਸਵਾਲ ਆ। ਜੁੜੇ ਰਹੋ nirpakh post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ ਜੀ।
ਅਸੀਂ ਵੀ ਐਮਐਲਏ ਨੂੰ ਵੋਟਾਂ ਪਾਈਆਂ, 12 ਵੱਜ ਗਏ, ਕੋਈ ਨਹੀਂ ਆਇਆ।
ਕੋਈ ਨਹੀਂ, ਕੋਈ ਰੋਵਣਾ ਬਾਪੂ, ਰੋਵਣਾ, ਪੂਰਾ ਪਿੰਡ ਤੁਹਾਡੇ ਨਾਲ ਖੜਾ।
ਇਹ ਟਾਈਮ ਸਾਡੇ ਕੋਲੇ ਕੋਈ ਨਹੀਂ।
ਰੋਣਾ ਪੂਰਾ ਪਿੰਡ ਤੁਹਾਡੇ ਨਾਲ ਆ, ਰੋਣਾ ਨਹੀਂ, ਰੋਣਾ ਨਹੀਂ, ਪਿੰਡ ਤੁਹਾਡੇ ਨਾਲ ਆ।
ਤੁਹਾਡੇ ਨਾਲ ਯਾਰ,
ਅਸੀਂ ਵੀ ਵੋਟਾਂ ਪਾਈਆਂ ਐਮਐਲਏ ਨੂੰ, ਪਰ ਸਾਡੇ ਕੋਲੇ ਕੋਈ ਨਹੀਂ ਪਹੁੰਚਿਆ।
ਓਏ ਐਮਐਲਏ ਇਹਨਾਂ ਕੰਮਾਂ ਨੂੰ ਨਹੀਂ ਉਹਨੇ ਆਪ ਕਰੋੜਾਂ ਦੀ
ਰੋਣਾ ਨਹੀਂ,
ਪਰ
ਕੋਠੀ ਪਾ ਕੇ
ਰੋਣਾ
ਪਿੰਡ ਵਾਲਿਆਂ ਨੇ ਸਾਡਾ ਸਹਿਯੋਗ ਬਹੁਤ ਦਿੱਤਾ। ਸਾਡੇ ਬੱਚੇ ਇਸ ਟਾਈਮ ਕੋਠੇ ਤੇ ਬੈਠੇ ਆ, ਕੋਈ ਸੁਰੱਖਿਆ ਨਹੀਂ। ਸਾਰੀ ਰਾਤ ਸਾਡੇ ਜਵਾਕਾਂ ਨੇ ਮੱਛਰ ਚ ਕੱਟੀ।
ਰੋਣਾ ਨਹੀਂ। ਤਾਂ ਆ ਅੱਖਾਂ ਦੇ ਹੰਝੂ ਆ ਕਿਸਾਨ ਦੇ, ਇੱਥੋਂ ਮਾਰ ਪੈਂਦੀ ਆ ਕਿਸਾਨ ਨੂੰ।
ਐਮਐਲਏ ਕਰੋੜਾਂ ਦੀ ਕੋਠੀ ਪਾ ਕੇ ਬੈਠਾ।
ਇੱਥੋਂ ਆ ਹੰਝੂ ਜਦੋਂ ਆਪ ਮੁਹਾਰੇ ਅੱਖਾਂ ਦੇ ਵਿੱਚੋਂ ਨਿਕਲਦੇ ਆ ਤਾਂ ਉਹ ਵੱਡੀ ਮਾਰ ਪਾ ਜਾਂਦੇ ਆ। ਤਾਂ ਬਾਪੂ ਦੇ ਅੱਖਾਂ ਦੇ ਵਿੱਚੋਂ ਹੰਝੂ ਆਏ ਆ, ਤਾਂ ਇਹ ਹੰਝੂਆਂ ਦਾ ਮੁੱਲ ਆ ਜਿਹੜਾ ਤੁਸੀਂ ਆਪ ਜਾਣਦੇ ਹੋ ਕਿ ਬੇਸ਼ਕੀਮਤੀ ਆ। ਜਦੋਂ ਕਿਸਾਨ ਦੇ ਅੱਖਾਂ ਚੋਂ ਹੰਝੂ ਡੁੱਲਦੇ ਆ ਤਾਂ ਉਹ ਇਨਕਲਾਬ ਆਉਂਦੇ ਆ, ਬਦਲਾਵ ਆਉਂਦੇ ਆ। ਤਾਂ ਇਹ ਤਸਵੀਰ ਆ ਜਿਹੜੀ ਜ਼ਿਲ੍ਹਾ Moga ਦੇ Buttar ਪਿੰਡ ਦੀ ਆ। ਦੋ ਤਿੰਨ ਪਿੰਡਾਂ ਦੀ ਜ਼ਮੀਨ ਆ ਜਿਹੜੀ ਉਹ ਪਾਣੀ ਦੀ ਮਾਰ ਦੇ ਹੇਠ ਆ। ਔਰ ਹੁੰਦਾ ਕੀ ਆ, ਇਹ ਸਮੇਂ ਨੇ ਦੱਸਣਾ।